ਨਾਮ ਰਜਾ ਜੀ ਮੈਂ ਸਮਾਸੇਵਿਕਾ ਵੀਨੂ ਗੋਇਲ ਪਟੈਂਡਾ ਤੋਂ ਔਰ ਬੜੀ ਹੀ ਸ਼ਰਮਨਾਕ ਘਰਕ ਜੜੀ ਕੋਲਕੱਤਾ ਦੇ ਵਿੱਚ ਵਾਪਰੀ ਇੱਕ 31 ਸਾਲ ਦੀ ਮਹਿਲਾ ਡਾਕਟਰ ਕਿਉਂਕਿ ਕਿੰਨੀ ਆਪਣੇ ਸੁਪਨੇ ਸਜਾ ਕੇ ਆਪਣੇ ਮਾਪੇ ਦੇ ਸੁਪਨੇ ਪੂਰਨ ਕਰਨ ਗਈ ਸੀ ਜਿੱਥੇ ਅਸੀਂ ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ ਬੇਟੀ ਪੜਾ ਆਵੀ ਦਿੱਤੀ ਬੇਟੀ ਡਾਕਟਰ ਵੀ ਬਣਾਤੀ ਲੇਕਿਨ ਬੇਟੀ ਬੱਚੀ ਲ ਬਹੁਤ ਸ਼ਰਮਨਾਕ ਗੱਲ ਹੈ ਔਰ ਇੱਥੇ ਅੱਜ ਤੁਸੀਂ ਦੇਖੋ ਪੰਜਾਬ ਸਟੂਡੈਂਟ ਯੂਨੀਅਨ ਇਹਨਾਂ ਵਿੱਚ ਪੂਰਾ ਰੋਸ਼ ਹੈ ਅਰਜਿੰਦਰ ਸਿੰਘ ਜੋ ਪ੍ਰਧਾਨ ਹੈ ਤੇ ਪਾਇਲ ਆਰੋੜਾ ਜੀ ਦੇ ਸਟੂਡੈਂਟ ਯੂਨੀਅਨ ਦੀ ਇਥੋਂ ਦੀ ਜ਼ਿੰਦਰਾ ਕਾਲਜ ਦੀ ਪ੍ਰਧਾਨ ਹੈ ਤੇ ਆਪਣੇ ਸਾਥੀਆਂ ਸਮੇਤ ਭਾਰੀ ਰੋਸ ਪ੍ਰਗਟ ਕਰਨੇ ਨੇ ਤਾਂ ਮੇਰੀ ਕੋਈ ਅਪੀਲ ਹੈ ਕੋਈ ਵੀ ਸਰਕਾਰ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਭਾਜਪਾ ਸਰਕਾਰ ਹੋਵੇ ਚਾਹੇ ਕੋਈ ਵੀ ਹੋਰ ਸਰਕਾਰ ਹੋਵੇ ਜੋ ਵੀ ਸਰਕਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ ਲੇਕਿਨ ਮਹਿਲਾ ਕਿੱਥੇ ਆ ਕੀ ਰਾਜਨੀਤੀ ਹੀ ਸਾਰਾ ਖੁਸ਼ ਹੈ ਮਹਿਲਾ ਕਿੱਥੇ ਆ ਮਹਿਲਾ ਕਿੱਥੇ ਸੁਰੱਖਿਤ ਹੈ ਇੱਕ ਸੀਐਮ ਕੋਲਕਾਤਾ ਦੇ ਵਿੱਚ ਉਹ ਵੀ ਇੱਕ ਮਹਿਲਾ ਮੈਨੂੰ ਤਾਂ ਇਹ ਹੈ ਕਿ ਮੈਨੂੰ ਲੱਗਦਾ ਹਫਤੇ ਤੱਕ ਤਾਂ ਹੋ ਹੀ ਗਿਆ ਹੈ ਨਾ ਹਣਾ 15 ਗਾਸਤ ਦੀ ਗੱਲ ਹੋਈ ਹੈ ਤੇ ਅੱਜ ਦਾ ਇਹ ਵੀ ਨੰਦ ਹੈ ਹਜੇ ਤੱਕ ਦੋਸ਼ੀ ਫੜਿਆ ਕਿਉਂ ਨਹੀਂ ਗਿਆ ਸਾਡੇ ਇੱਕ ਪਾਪ ਕੋ ਕਰਦਾ ਸੀ ਨਾ ਸੀਤਾ ਨਾਲ ਰਾਵਣ ਨੇ ਬੁਰੀ ਕੁਝ ਨਹੀਂ ਕੀਤੀ ਸਿਰਫ ਇੱਕ ਚੱਕਿਆ ਸੀ ਉਹਨੂੰ ਸਿਰਫ ਹਰਨ ਕੀਤਾ ਸੀ ਹਰਨ ਕਰਨ ਦਾ ਹੀ ਐਡੀ ਵੱਡੀ ਸਜ਼ਾ ਦਿੱਤੀ ਹੈ ਸਮਾਜ ਨੇ ਹਰ ਸਾਲ ਸਾੜਿਆ ਜਾਂਦਾ ਹੈ ਇੰਨੀ ਵੱਡੀ ਇੱਜ਼ਤ ਹੈ ਇਸ ਭਾਰਤ ਦੇਸ਼ ਦੇ ਅੰਦਰ ਇੱਕ ਮਹਿਲਾ ਦੇਸ਼ ਦੁਨੀਆ ਦੇ ਅੰਦਰ ਫਿਰ ਉਸ ਮਹਿਲਾ ਦੀ ਰਿਸਪੈਕਟ ਕਿੱਥੇ ਗਈ ਅੱਜ ਹਰ ਹਰ ਰਾਵਣ ਤੋਂ ਵੀ ਵੱਡੇ ਰਾਖਸ਼ ਹੈਗੇ ਜਿਹੜੇ ਇੱਕ ਤਰ੍ਹਾਂ ਮਤਲਬ ਇਹ ਬੁਰਾ ਨਾਸ਼ ਕਰਕੇ ਸਰਬਨਾਸ਼ ਕਰਕੇ ਲੱਗਦਾ ਇਸ ਤਰ੍ਹਾਂ ਲੱਗਦਾ ਕਿ ਮਾਪਿਆਂ ਨੂੰ ਆਏ ਲੱਗਦਾ ਕਿ ਕੁੜੀਆਂ ਨੂੰ ਬਾਹਰ ਪੜਾਈਏ ਕਿ ਨਾ ਕੁੜੀ ਨੂੰ ਘਰੋਂ ਬਾਹਰ ਭੇਜੀਏ ਕਿ ਨਾ ਮਾਨਸਿਕਤਾ ਨੂੰ ਬਦਲਣ ਦੀ ਲੋੜ ਹੈ ਤੇ ਦੂਜੀ ਗੱਲ ਜੋ ਵੀ ਸਰਕਾਰਾਂ ਉੱਥੇ ਉਹਨਾਂ ਦੀ ਜੋ ਵੀ ਪ੍ਰਸ਼ਾਸਨ ਹੈ ਉਹਨਾਂ ਦੀ ਵੈਸੇ ਵੀ ਨੈਤਿਕਤਾ ਤੌਰ ਤੇ ਪਹਿਲੀ ਜ਼ਿੰਮੇਵਾਰੀ ਬੰਦੀ ਹੈ ਸਾਡੀ ਇੰਨੀ ਟੈਕਨੋਲੋਜੀ ਆ ਗਈ ਅਸੀਂ ਕਹਿੰਦੇ ਅਸੀਂ ਫਿੰਗਰ ਪ੍ਰਿੰਟ ਸਕੈਨ ਕਰ ਲੈਨੇ ਆ ਸਾਡੇ ਕੋਲ ਵੱਡੀਆਂ ਟੈਕਨੋਲੋਜੀਜ਼ ਆ ਗਈਆਂ ਫਿਰ ਹਜੇ ਤੱਕ ਮੁਜਰਮ ਕਿਉਂ ਨਹੀਂ ਫੜਿਆ ਗਿਆ ਇਸ ਲਈ ਵੀ ਵਹੀ ਵੌਂਟ ਜਰਸੀ ਵਹੀ ਵੌਂਟ ਫੜਿਆ ਜਾਵੇ ਸੁਰਤਰੰਤੋਂ ਨੂੰ ਫਾਹੇ ਟੰਗਿਆ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਸ਼ਰਮ ਨਾ ਖਰਕਤ ਕਰਨ ਤੋਂ ਪਹਿਲਾਂ ਹਰ ਅਪਰਾਧੀ ਸੋਚੇ ਜੁਨੀਅਨ ਪ੍ਰਸ਼ੰਤਾ ਜੀ ਅੱਜ ਦਾ ਇਹ ਅਸੀਂ ਪ੍ਰੋਟੈਸਟ ਆ ਜਿਹੜਾ ਕੋਲਕਾਤਾ ਵਿਖੇ ਆਰਜਿਕਰ ਕਾਲਜ ਦੇ ਵਿੱਚ ਜਿਹੜੀ 9 ਅਗਸਤ ਨੂੰ ਘਟਨਾ ਵਾਪਰੀ ਹੈ ਮੰਦਭਾਗੀ ਘਟਨਾ ਉਸ ਦੇ ਖਿਲਾਫ ਉਸ ਨੂੰ ਲੈ ਕੇ ਇੱਕ ਜਿਹੜਾ ਔਰਤਾਂ ਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਮਾਹੌਲ ਕਿਉਂਕਿ ਸਾਡੇ ਦੇਸ਼ ਦੇ ਵਿੱਚ ਰਜਾਨਾ ਜਿਹੜਾ 80 ਰੇਪ ਕੇਸ ਆ ਜਿਹੜੇ ਉਹ ਫਾਈਲ ਹੁੰਦੇ ਆ ਕਿ ਇਹ ਔਨ ਰਿਕਾਰਡ ਕਰ ਗਈ ਆ ਔਰ ਉਹ ਕੇਸ ਜਿਹੜੇ ਫਾਈਲ ਹੀ ਹੁੰਦੇ ਉਹ ਤਾਂ ਬਹੁਤ ਮਤਲਬ ਉਹਨਾਂ ਦੀ ਗਿਣਤੀ ਯਾਦ ਨਹੀਂ ਲੱਗਦੀ ਤਾਂ ਇਹ ਜਿਹੜਾ ਪੂਰੇ ਦਾ ਪੂਰਾ ਮਾਹੌਲ ਔਰਤਾਂ ਦੇ ਖਿਲਾਫ ਉਸ ਦੇ ਖਿਲਾਫ ਅੱਜ ਦਾ ਜਿਹੜਾ ਅਸੀਂ ਪ੍ਰੋਟੈਸਟ ਆ ਉਹ ਕਰਨ ਜਾ ਰਹੇ ਆ ਭਾਵੇਂ ਇਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਰੱਖਣਾ ਵੱਲੋਂ ਪ੍ਰੋਟੈਸਟ ਚੱਲ ਰਿਹਾ ਪਰ ਇਹ ਮਸਲਾ ਸਿਰਫ ਡਾਕਟਰਾਂ ਦਾ ਨਹੀਂ ਹੈ ਇਹ ਔਰਤਾਂ ਦੀ ਸੁਰੱਖਿਆ ਦਾ ਮਸਲਾ ਚਾਹੇ ਲੜਕੀ ਪਰ ਲੈ ਕੇ ਡਾਕਟਰ ਬਣ ਜੇ ਇੰਜੀਨੀਅਰ ਬਣ ਜੇ ਹੇ ਉਹ ਕੁਛ ਵੀ ਬੰਦ ਕਰੇ ਚਾਹੇ ਉਹ ਪਰਦੀ ਹੋਵੇ ਚਾਹੇ ਮਾਪਿਆਂ ਨੂੰ ਘਰੇ ਬਿਠਾ ਲੈਣ ਔਰਤਾਂ ਦਾ ਜਿਹੜੀ ਸਖਿਆ ਹੈਗੀ ਉਹ ਕਿਤੇ ਵੀ ਜਿਹੜੀ ਹੈਗੀ ਹੈ ਨਹੀਂ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਔਰਤਾਂ ਦੀ ਜਿਹੜੀ ਸੁਰੱਖਿਆ ਜੀ ਕਿੰਨੀ ਬਣਾਈ ਜਾਵੇ ਔਰ ਜਿਹੜੇ ਆਰਬੀਕਰ ਰੇਪ ਕੇਸ ਦੇ ਦੋਸ਼ੀ ਆ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਫੜ ਕੇ ਜੇਲ੍ਹਾਂ 'ਚ ਧੱਕਿਆ ਜਾਵੇ ਔਰ ਉਹਨਾਂ ਨੂੰ ਫਾਹੇ ਲਾਇਆ ਜਾਵੇ ਦੇਖੋ ਨਾ ਕਾਪਾ